ਸਿਆਲ ਪਿੰਡ ਵਿੱਚ ਟੂਰਨਾਮੈਂਟ ਹੋਣ ਜਾ ਰਿਹਾ। ਆਰਨੇਤ ਦਾ ਖੁੱਲ੍ਹਾ ਅਖਾੜਾ ਲੱਗਣਾ ਹੈ। ਚੋਟੀ ਦੀਆਂ ਆਲ ਦੀਆਂ ਅੱਠ ਟੀਮਾਂ, ਵੱਡੀਆਂ ਟੀਮਾਂ ਨੇ, ਸੀਲੂ ਹੋਰੀ ਲਾ ਲਓ, ਬਿਨੇ ਖੱਤਰੀ, ਬਾਕੀ ਪਾਲਾ ਜਲਾਲਪੁਰੀਆ, ਦੁੱਲ।
ਸਮਝਦੇ ਨੇ ਤੇ ਅਸੀਂ ਵੀ ਆਪਦੇ ਆਪ ਨੂੰ ਮਾਣ ਮਹਿਸੂਸ ਕਰਦੇ ਹਾਂ ਵੀ ਪਿੰਡ ਸਿਹਾਲ ਦੇ ਵਿੱਚ ਵਧੀਆ ਕੱਪ ਹੋਣ ਲੱਗ ਗਿਆ।
ਬਾਈ ਜੀ, ਕਿਵੇਂ ਦੇਖਦੇ ਹੋ, ਪਿੰਡ ਸਿਹਾਲ 'ਚ ਟੂਰਨਾਮੈਂਟ ਹੋਣ ਜਾ ਰਿਹਾ, ਤਿਆਰੀਆਂ ਮੁਕੰਮਲ?
ਗੱਲ ਇਹ ਹੈ, ਪ੍ਰਬੰਧ ਪੂਰਾ ਤਕੜਾ ਹੋਊਗਾ, ਵੱਡੇ ਵੱਡੇ ਖਿਡਾਰੀ ਆਉਣਗੇ। ਆਪਣੇ ਡਾਕਟਰ ਸਾਹਿਬ ਦਾ ਪੂਰਾ ਜ਼ੋਰ ਲੱਗਿਆ ਹੋਇਆ, ਬਾਕੀ ਸਿਹਾਲ ਦਾ ਪੂਰਾ ਨਾਮ ਰੌਸ਼ਨ।
ਬਾਈ ਜੀ, ਕਿਵੇਂ ਦੇਖਦੇ ਹੋ, ਪਿੰਡ ਸਿਹਾਲ ਦੇ ਵਿੱਚ ਜਿਹੜਾ ਹੈਗਾ ਟੂਰਨਾਮੈਂਟ ਦਾ ਇੱਕ ਨਾਮ ਹੈ, ਅੱਜ ਲੋਕ ਜਿਹੜੇ ਹੈਗੇ ਨੇ ਟੂਰਨਾਮੈਂਟ ਦੀ ਉਡੀਕ ਕਰ ਰਹੇ ਨੇ, ਕੀ ਪ੍ਰੋਗਰਾਮ ਹੈ, ਸਾਰੀ ਜਾਣਕਾਰੀ ਦਿਓ।
ਸਾਢੇ ਪੰਜ ਕਿੱਲੇ ਰੱਖੇ ਹੋਏ ਨੇ ਇਹਦੇ 'ਚ ਅਤੇ ਸਾਢੇ ਤਿੰਨ ਕਿੱਲੇ ਪਾਰਕਿੰਗ ਲਈ ਰੱਖਦੇ ਵੀ ਕੋਈ ਪਾਰਕਿੰਗ ਦੀ ਦਿੱਕਤ ਨਾ ਆਵੇ। ਬਾਕੀ ਦੋ ਕਿੱਲਿਆਂ ਵਿੱਚ ਗਰਾਊਂਡ ਕਲੀਅਰ ਕਰ ਦਿੱਤਾ।
ਕਿਹੜੇ ਪਿੰਡ ਦੇ ਵਿੱਚ ਟੂਰਨਾਮੈਂਟ ਹੋਣ ਜਾ ਰਿਹਾ ਹੈ, ਕਿਸ ਤਰ੍ਹਾਂ ਦੇਖਦੇ ਹੋ, ਕਿਹੜਾ ਕਲਾਕਾਰ ਪਹੁੰਚ ਰਿਹਾ, ਕਿਹੜੀਆਂ ਕਿਹੜੀਆਂ ਟੀਮਾਂ ਪਹੁੰਚ ਰਹੀਆਂ ਨੇ?
ਸਿਆਲ ਪਿੰਡ ਵਿੱਚ ਟੂਰਨਾਮੈਂਟ ਹੋਣ ਜਾ ਰਿਹਾ। ਆਰਨੇਤ ਦਾ ਖੁੱਲ੍ਹਾ ਅਖਾੜਾ ਲੱਗਣਾ। ਚੋਟੀ ਦੀਆਂ ਆਲ ਦੀਆਂ ਅੱਠ ਟੀਮਾਂ, ਵੱਡੀਆਂ ਟੀਮਾਂ ਨੇ, ਸੀਲੂ ਹੋਰੀ ਲਾ ਲਓ, ਬਿਨੇ ਖੱਤਰੀ, ਬਾਕੀ ਪਾਲਾ ਜਲਾਲਪੁਰੀਆ, ਦੁੱਲਾ, ਪੱਪੂ ਚੂੜਚੱਕ, ਜੱਗੂ ਹਾਕਮ ਵਾਲੀਆ, ਸਾਜੀ ਫਰਿਆਦ, ਇੰਦਰਜੀਤ ਕਲਸੀਆਂ ਅਤੇ ਸੌ ਪਰਸੈਂਟ ਖੁਸ਼ੀ ਦੁੱਗਾ ਨੇ ਵੀ ਪਹੁੰਚਣਾ ਆਪਣੇ ਕੱਪ 'ਤੇ।
ਕਿਸ ਤਰ੍ਹਾਂ ਦੇਖਦੇ ਹੋ, ਇਨਾਮ ਨੇ ਜਿਹੜੇ ਖਿਡਾਰੀਆਂ ਨੂੰ ਕੀ ਰੱਖੇ ਗਏ ਨੇ?
ਦੋ ਲੱਖ ਫਸਟ ਅਤੇ ਡੇਢ ਲੱਖ ਸੈਕਿੰਡ, ਬੈਸਟਾਂ ਨੂੰ ਲੱਖ ਲੱਖ ਰੁਪਏ।
ਅੱਛਾ ਜੀ, ਜਿਵੇਂ ਇਹ ਕਿਹੜੇ ਕਲੱਬ ਵੱਲੋਂ ਕਰਵਾਇਆ ਜਾ ਰਿਹਾ?
ਸ਼ਹੀਦ ਊਧਮ ਸਿੰਘ ਕਲੱਬ ਵੱਲੋਂ।
ਬਾਈ ਜੀ, ਕਿੰਨਾ ਟੂਰਨਾਮੈਂਟ ਹੈ ਇਹ?
ਇਹ ਚੌਥਾ ਟੂਰਨਾਮੈਂਟ ਹੈ ਜੀ।
ਜਿਵੇਂ ਦਿੜਬੇ ਦੀ ਕਬੱਡੀ ਮਸ਼ਹੂਰ ਮੰਨੀ ਜਾਂਦੀ ਹੈ, ਹੁਣ ਅ, ਸਿਹਾਲ ਦੇ ਟੂਰਨਾਮੈਂਟ ਨੂੰ ਵੀ ਲੋਕ ਉਡੀਕ ਕਰਦੇ ਨੇਗੇ, ਕਿਸ ਤਰ੍ਹਾਂ ਮਾਣ ਮਹਿਸੂਸ ਕਰਦੇ ਹੋ?
ਬਸ ਸਾਡੀ ਮਿਹਨਤ ਹੈ, ਸਾਡੀ ਟੀਮ ਕਰਕੇ ਮਾਣ ਮਹਿਸੂਸ ਬਹੁਤ ਹੁੰਦਾ ਵੀ ਕਾਫੀ ਵਿਊ ਮਿਲਦੇ ਨੇ, ਲੋਕਾਂ ਦੇ ਫੋਨ ਆਉਂਦੇ ਨੇ। ਇੱਕ ਟ੍ਰੈਂਡਿੰਗ 'ਚ ਕੱਪ ਚੱਲਦਾ ਚੱਲਦਾ, ਸਾਨੂੰ ਸਾਡੇ ਲਈ ਮਾਣ ਦੀ ਗੱਲ ਹੈ ਸਾਰਿਆਂ ਲਈ।
ਤਿਆਰੀਆਂ ਕਿਸ ਤਰ੍ਹਾਂ ਦੀਆਂ, ਮੁਕੰਮਲ ਨੇ ਤਿਆਰੀਆਂ? ਇਸ ਤਰ੍ਹਾਂ ਦੀਆਂ ਮੁਕੰਮਲ ਨੇ ਤਿਆਰੀਆਂ?
ਤਿਆਰੀਆਂ ਮੁਕੰਮਲ ਨੇ।
ਕਿੰਨੀ ਕੁ ਦੂਰੋਂ ਪਹੁੰਚ ਰਹੀਆਂ ਨੇ ਜੀ?
ਟੀਮਾਂ ਤਾਂ ਇਹ ਮੰਨੋ ਜੀ ਹਰਿਆਣੇ ਤੋਂ ਕਰੀਮ ਹੈ, ਮਾਝਾ, ਦੁਆਬਾ, ਮਾਲਵਾ, ਸਾਰੀ ਤਕਰੀਬਨ ਸਾਰੀਆਂ ਟੀਮਾਂ ਜਿਹੜੀਆਂ ਦੂਰੋਂ ਤੋਂ ਲੈ ਕੇ ਸਾਰੀ ਆ ਜਾਣੀਆਂ ਨਾਲ।
ਹੋਰ ਤੁਸੀਂ ਜਿਹੜੇ ਦਰਸ਼ਕ ਨੇ, ਖੇਡ ਪ੍ਰੇਮੀ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਦਰਸ਼ਕਾਂ ਲਈ ਅਸੀਂ ਐਤਕੀ ਬੈਠਣ ਦਾ ਵੀ ਪ੍ਰੋਗਰਾਮ ਜ਼ਿਆਦਾ ਵਧੀਆ ਕੀਤਾ, ਕਿਉਂਕਿ ਇਹਨੂੰ ਸਟੇਡੀਅਮ ਤੌਰ 'ਤੇ ਸਾਰੀਆਂ ਟਰਾਲੀਆਂ ਨਾਲ ਤਿਆਰ ਕਰ ਦੇਣਾ, ਕਿਸੇ ਨੂੰ ਕੋਈ ਦਿੱਕਤ ਨਾ ਆਵੇ, ਸਾਰੀ ਤਿਆਰੀ ਹੈ, ਰੈਡੀ ਹੈ।
ਜਿਹੜੇ ਦੂਰੋਂ ਨੇੜਿਓਂ ਖੇਡ ਪ੍ਰੇਮੀ ਨੇ, ਉਹਨਾਂ ਨੂੰ ਤੁਸੀਂ ਇੱਥੇ ਪਹੁੰਚਣ ਵਾਸਤੇ ਕੀ ਅਪੀਲ ਕਰਦੇ ਹੋ?
ਅਸੀਂ ਅਪੀਲ ਕਰਦੇ ਹਾਂ ਵੀ ਸਭ ਤੋਂ ਬੈਸਟ, ਸਭ ਤੋਂ ਜਿਹੜੀ ਕਰੀਮ ਹੈ ਟੌਪ ਦੀ, ਉਹ ਸਿਆਲ 'ਚ ਖੇਡਣਗੇ, ਸਾਰੇ ਆ ਕੇ ਆਨੰਦ ਮਾਣੋ ਜ਼ਰੂਰ।
ਆਉਣਾ।
ਦਿੜਬੇ ਤੋਂ ਸਮੂਰਾਂ ਵਾਲੀ ਸਾਈਡ ਤੋਂ ਆ ਸਕਦੇ ਨੇ, ਕੜਿਆਲ ਵਿੱਚ ਦੀ ਵੀ ਆ ਸਕਦੇ ਨੇ। ਜਿਹੜੇ ਘੱਗੇ ਵਾਲੇ ਨੇ ਉਹ ਆਪਣਾ ਬ੍ਰਾਹਮਣ ਮਾਜਰੇ ਸਾਈਡ ਤੋਂ ਆ ਸਕਦੇ ਨੇ, ਜੋ ਪਾਤੜਾਂ ਤੋਂ ਆਉਣੇ ਨੇ ਸਿਕਸ ਲਾਈਨ ਰੋਡ ਬਰਾਸ ਸਾਈਡ ਤੋਂ ਵੀ ਆ ਸਕਦੇ ਨੇ, ਭਵਾਨੀਗੜ੍ਹ ਤੋਂ ਆ ਸਕਦੇ ਨੇ ਜੋ ਪਟਿਆਲਾ ਸਾਈਡ ਤੋਂ ਆ ਰਹੇ ਨੇ, ਜੰਮੂ ਕਟੜਾ ਐਕਸਪ੍ਰੈਸ ਵੇ ਚੜ੍ਹ ਕੇ।
ਜਿਹੜਾ ਹੈਗਾ ਅ, ਤਿਆਰੀਆਂ ਨੇ ਮੁਕੰਮਲ ਕੀਤੀਆਂ ਜਾ ਰਹੀਆਂ ਨੇ, ਅ, ਟੂਰਨਾਮੈਂਟ ਹੋਣ ਜਾ ਰਿਹਾ ਹੈ, ਕਿਸ ਤਰ੍ਹਾਂ ਦੇ ਖਿਡਾਰੀ ਪਹੁੰਚ ਰਹੇ ਨੇ ਔਰ ਕਿਸ ਤਰ੍ਹਾਂ ਦਾ ਉਤਸ਼ਾਹ ਲੋਕਾਂ ਦੇ ਵਿੱਚ?
ਬਾਈ, ਖਿਡਾਰੀ ਤਾਂ ਐਂ ਸਮਝ ਲਓ ਵੀ ਹਰਿਆਣੇ ਪੰਜਾਬ ਦੀ ਕਰੀਮ ਹੀ ਪਹੁੰਚਣੀ ਉਰੇ। ਬਾਕੀ ਦਰਸ਼ਕਾਂ ਨੂੰ ਬੇਨਤੀ ਆ ਵੀ ਹੁੰਮ ਹੁਮਾ ਕੇ ਪੁੱਜੋ ਅਤੇ ਖਿਡਾਰੀਆਂ ਦਾ ਆਨੰਦ ਮਾਣੋ, ਵਧੀਆ ਖਿਡਾਰੀ ਦੇਖਣ ਨੂੰ ਮਿਲਣਗੇ।
ਪ੍ਰਬੰਧਾਂ ਦੀ ਕਹੀ ਜੀ ਗੱਲ ਕਰ ਰਹੇ ਹੋ ਤੁਸੀਂ?
ਪ੍ਰਬੰਧ ਤਾਂ ਬਾਈ ਬ ਵਧੀਆ ਹੋਣੇ ਨੇ ਸਭ ਤੋਂ। ਮੰਨ ਲਓ ਲੋਕਾਂ ਦੇ ਬੈਠਣ ਲਈ, ਮੰਨ ਲਓ ਦਰਸ਼ਕਾਂ ਦੇ ਵਧੀਆ ਸਟੇਡੀਅਮ ਦਾ ਪ੍ਰਬੰਧ ਕਰਿਆ ਜਾਊ, ਕੋਈ ਦਿੱਕਤ ਨਹੀਂ ਆਊਗੀ।
ਜਿਵੇਂ ਅੱਗੇ ਦੇਖਿਆ ਜਾਂਦਾ ਸੀ ਬਾਈ, ਵੱਡੇ ਟੂਰਨਾਮੈਂਟ ਦੇਖਣ ਲੋਕ ਦੂਰ ਜਾਂਦੇ ਸੀਗੇ, ਹੁਣ ਤਾਂ ਪਿੰਡ ਸਿਹਾਲ ਦੇ ਵਿੱਚ ਬਹੁਤ ਵੱਡਾ ਟੂਰਨਾਮੈਂਟ ਕਰਾਇਆ ਜਾ ਰਿਹਾ। ਇਸ ਨੂੰ ਦੇਖ ਕੇ ਕੀ ਤੁਹਾਡੇ ਇਲਾਕੇ ਦੇ ਲੋਕ ਕੀ ਮਹਿਸੂਸ ਕਰਦੇ ਨੇ?
ਬਾਈ ਅਸੀਂ ਆਪਦੇ ਆਪ ਨੂੰ ਮ- ਲੋਕ ਵੀ ਵਧੀਆ ਸਮਝਦੇ ਨੇ ਅਤੇ ਅਸੀਂ ਵੀ ਆਪਦੇ ਆਪ ਨੂੰ ਮਾਣ ਮਹਿਸੂਸ ਕਰਦੇ ਹਾਂ ਵੀ ਪਿੰਡ ਸਿਹਾਲ ਦੇ ਵਿੱਚ ਵਧੀਆ ਕੱਪ ਹੋਣ ਲੱਗ ਗਿਆ।
ਬਾਈ, ਕਿਵੇਂ ਦੇਖਦੇ ਹੋ, ਪਿੰਡ ਸਿਹਾਲ 'ਚ ਟੂਰਨਾਮੈਂਟ ਹੋਣ ਜਾ ਰਿਹਾ, ਤਿਆਰੀਆਂ ਮੁਕੰਮਲ ਕਰ ਲਈਆਂ ਨੇਗੀਆਂ, ਕਿੰਨਾ ਕੁ ਉਤਸ਼ਾਹ ਹੈ ਮੁੰਡਿਆਂ 'ਚ?
ਉਤਸ਼ਾਹ ਪੂਰਾ ਜੀ, ਆਪਣੇ ਨੇੜੇ ਤੇੜੇ ਦੇ ਸਾਰਿਆਂ ਨਾਲੋਂ ਵੱਡਾ ਕਬੱਡੀ ਕੱਪ ਪਿੰਡ ਦੇ ਸਿਹਾਲ ਦੇ ਵਿੱਚ ਹੋ ਰਿਹਾ। ਦਰਸ਼ਕ ਹੁੰਮ ਹੁਮਾ ਕੇ ਪਹੁੰਚਣਗੇ ਸਾਰੇ, ਫੁੱਲ ਤਿਆਰੀਆਂ ਨੇ। ਤੁਸੀਂ ਦੇਖ ਸਕਦੇ ਹੋ ਗਰਾਊਂਡ ਦੀਆਂ ਵੀ ਤਿਆਰੀਆਂ ਨੇ। ਬਾਕੀ ਵੱ ਸਭ ਤੋਂ ਵੱਡੀ ਗੱਲ ਹੈ, ਮੇਨ ਗੱਲ ਇਹ ਹੈ, ਪ੍ਰਬੰਧ ਪੂਰਾ ਤਕੜਾ ਹੋਊਗਾ, ਵੱਡੇ ਵੱਡੇ ਖਿਡਾਰੀ ਆਉਣਗੇ, ਆਪਣੇ ਡਾਕਟਰ ਸਾਹਿਬ ਦਾ ਪੂਰਾ ਜ਼ੋਰ ਲੱਗਿਆ ਹੋਇਆ। ਬਾਕੀ ਸਿਹਾਲ ਦਾ ਪੂਰਾ ਨਾਮ ਰੌਸ਼ਨ ਹੈ ਪੰਜਾਬ ਦੇ ਵਿੱਚ ਕੋਨੇ ਕੋਨੇ 'ਚ।
ਜਿਵੇਂ ਕਲਾਕਾਰ ਆਰਨੇਤ ਵੀ ਪਹੁੰਚ ਰਿਹਾ, ਕਿਸ ਤਰ੍ਹਾਂ ਦੇਖਦੇ ਹੋ, ਲੋਕਾਂ 'ਚ ਉਤਸ਼ਾਹ ਹੈ ਜਿਹੜਾ ਆਰਨੇਤ ਦਾ ਕਰੇਜ਼ ਹੈ ਲੋਕਾਂ 'ਚ, ਤਾਂ ਖਿਡਾਰੀ ਪਹੁੰਚਣਗੇ?
ਹਾਂਜੀ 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 ਪੂਰਾ ਉਤਸ਼ਾਹ ਗਾ। ਬਾਕੀ ਆਪਣੇ ਸਿੰਗਰ ਸਾਹਿਬ ਵੀ ਆ ਰਹੇ ਨੇ। ਹੁੰਮ ਹੁਮਾ ਕੇ ਬੇਨਤੀ ਕਰਦੇ ਹਾਂ, ਪਿੰਡ ਸਿਹਾਲ ਦੇ ਵਿੱਚ ਪਹੁੰਚੋ ਇੱਕ ਫਰਵਰੀ ਨੂੰ। ਧੰਨਵਾਦ ਜੀ।